ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਵੀਰੋ, ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ ਜਿਹਨੇ ਨਹੀਂ ਕੀਤਾ ਹੋਇਆ, ਲਾਈਕ ਕਮੈਂਟ ਜ਼ਰੂਰ ਕਰਿਓ ਵੀਰੋ। ਤੇ ਤੁਹਾਨੂੰ ਅੱਜ ਨਾ ਇੱਕ ਗਰੀਬ ਜਿਹੇ ਬੰਦੇ ਟਰੈਕਟਰ ਦਿਖਾਉਣ ਲੱਗੇ, ਇਸ ਵੀਰ ਤੋਂ ਵੀ ਟਰੈਕਟਰ ਖਰੀਦਿਆ ਕਰੋ ਤੁਸੀਂ। ਤੇ ਬਹੁਤ ਵਧੀਆ ਟਰੈਕਟਰ ਲਿਆ ਕੇ ਥੋੜੇ ਮੁੱਲ ਵਾਲੇ ਵੇਚਦਾ ਵੀਰ, ਇੱਕ ਦੋ ਟਰੈਕਟਰ ਹੀ ਲਿਆਉਂਦਾ ਹੁੰਦਾ। ਤੇ ਇਹ ਤੋਂ ਦੋ ਟਰੈਕਟਰ ਜ਼ਰੂਰ ਖਰੀਦੋ ਵੀਰੋ, ਤੇ ਵਾਜਬ ਰੇਟ ਤੇ ਦੇਊਗਾ ਤੁਹਾਨੂੰ, ਕੋਈ ਮਹਿੰਗਾ ਨਹੀਂ ਲਾਉਂਦਾ। ਕੀ ਹਾਲ ਹੈ ਬਾਈ?
ਠੀਕ ਹੈ ਜੀ।
ਤੇ ਕਿਹੜਾ ਕਿਹੜਾ ਟਰੈਕਟਰ ਆਪਣੇ ਕੋਲੇ?
ਡੀ ਆਈ ਤੇ ਫਾਰਮ ਸੱਠ।
ਫਾਰਮ ਸੱਠ ਕਿਹੜਾ ਮਾਡਲ ਹੈ?
ਅੱਠ।
ਦੋ ਹਜ਼ਾਰ ਅੱਠ ਮਾਡਲ।
ਹਾਂ।
ਤੇ ਟਰੈਕਟਰ ਦੀ ਕੰਡੀਸ਼ਨ ਇੰਜਨ ਗੇਅਰ ਦਾ ਜਮਾਂ ਚੰਗਾ ਹੈ?
ਜਮਾਂ ਚੰਗਾ ਜੀ।
ਗਾਰੰਟੀ ਹੈ ਇੰਜਨ ਗੇਅਰ ਦੀ?
ਹਾਂ ਹਾਂ।
ਤੇ ਟਰੈਕਟਰ ਦੇ ਟਾਇਰ ਇਸ ਦੇ ਹੈਗੇ ਵੀਰੋ ਪਿਛਲੇ ਜਮਾਂ ਨਵੇਂ ਜੇਕੇ ਦੇ ਤੇਰਾਂ ਛੇ ਅਠਾਈ ਦੇ। ਤੇ ਬਿੱਲ ਮਿਲ ਜੂਗਾ ਟਾਇਰਾਂ ਦਾ?
ਮਿਲ ਜੂਗਾ।
ਇਹ ਟਾਇਰਾਂ ਦਾ ਬਿੱਲ ਵੀ ਦੇ ਦੂੰ ਬਾਈ ਕਹਿੰਦਾ। ਟਾਇਰ ਜਮਾਂ ਨਵੇਂ ਆ।
ਚਾਲੀ।
ਤੇ ਡਬਲ ਕਲੱਚ ਹੈ ਇਹ?
ਇਹ ਸਿੰਗਲ ਹੈ।
ਸਿੰਗਲ ਕਲੱਚ ਹੈ, ਦੋ ਹਜ਼ਾਰ ਅੱਠ ਮਾਡਲ ਹੈ, ਸਿੰਗਲ ਕਲੱਚ ਹੈ। ਤੇ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਫਾਰਮ ਟਰੈਕ ਸੱਠ ਦੋ ਹਜ਼ਾਰ ਅੱਠ ਮਾਡਲ। ਕੀ ਮੁੱਲ ਹੈ ਇਹਦਾ?
ਭਰਿਆ ਪਚਵੰਜਾ ਹੀ ਦੇ ਦਾਂਗੇ, ਪੈਂਤੀ ਦਾ ਬਾਕੀ ਮੌਕੇ ਤੇ ਹੋਈ।
ਦੋ ਪੈਂਤੀ ਦਾ ਬਾਕੀ ਮੌਕੇ ਤੇ, ਬਾਕੀ ਮੌਕੇ ਤੇ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ। ਦੋ ਪਚਵੰਜਾ ਰੇਟ ਹੈ ਤੇ ਦੋ ਪੈਂਤੀ ਦਾ ਦੇ ਦਿਆਂਗੇ ਕਹਿੰਦਾ, ਬਾਕੀ ਮੌਕੇ ਤੇ ਵੀ ਮਾਨਤਾਨ ਕਰ ਦਿਆਂਗੇ। ਦੋ ਸੌ ਪੈਂਹਠ ਅੱਗੇ ਮਹਿੰਦਰਾ ਆ ਗਿਆ ਜੀ, ਹੈਂ। ਟਰੈਕਟਰ ਦੇ ਪਿਛਲੇ ਟਾਇਰ ਅੱਧੇ ਬਾਰਾਂ ਚਾਰ ਅਠਾਈ ਦੇ, ਟਰੈਕਟਰ ਦੇ ਰਿਮ ਤੇਰਾਂ ਦੇ, ਹਾਂ, ਤੇਰਾਂ ਛੇ ਅਠਾਈ ਦੇ ਸੌਰੀ, ਅੱਧੇ ਟਾਇਰ ਹੈ, ਰਿਮ ਰੁੰਮ ਪੂਰੇ ਸਾਫ਼ ਹੋਏ ਟਰੈਕਟਰ ਦੇ।
ਤੇਰਾਂ। ਹਾਂ।
ਦੋ ਸੌ ਪੈਂਹਠ ਮਹਿੰਦਰਾ, ਕਿਸੇ ਵੀਰ ਨੇ ਲੈਣਾ ਹੋਵੇ। ਮਾਡਲ ਹੈਗਾ ਉੱਨੀ ਸੌ ਨੜਿਨਵੇਂ ਹੈ, ਉੱਨੀ ਸੌ ਨੜਿਨਵੇਂ ਮਾਡਲ ਹੈ, ਦੋ ਸੌ ਪੈਂਹਠ ਮਹਿੰਦਰਾ, ਅੱਧੇ ਟਾਇਰ ਹੈ, ਕੰਡੀਸ਼ਨ ਤੁਸੀਂ ਚੈੱਕ ਕਰ ਲਓ।
ਹਾਂ।
ਕੀ ਮੁੱਲ ਹੈ ਇਹਦਾ?
ਇਹ ਦੋ ਪੰਤਾਲੀ ਆ।
ਇੱਕ ਪਚਵੰਜਾ, ਇੱਕ ਪੰਤਾਲੀ,
ਇੱਕ ਇੱਕ ਪੰਤਾਲੀ ਦੇ ਦਾਂਗੇ, ਇੱਕ ਪੈਂਤੀ ਦਾ ਜੀ।
ਇੱਕ ਪੈਂਤੀ ਦਾ ਦੇ ਦਾਂਗੇ ਬਾਈ ਕਹਿੰਦਾ, ਬਾਕੀ ਮੌਕੇ ਤੇ ਮਾਨਤਾਨ ਕਰ ਦੇਣਗੇ।
ਬਾਕੀ ਮੌਕੇ ਤੇ।
ਨੜਿਨਵੇਂ ਮਾਡਲ ਹੈ, ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ। ਤੇ ਕਿੱਥੇ ਆਪਣੇ ਟਰੈਕਟਰ ਦੇਖਣ ਨੂੰ ਮਿਲਣਗੇ?
ਹੈਂ?
ਟਰੈਕਟਰ ਦੇਖਣ ਨੂੰ ਆਪਣੇ ਕਿੱਥੇ ਮਿਲਣਗੇ?
ਇਹ ਪਿੰਡ ਹੀ ਹੋਣਗੇ।
ਪਿੰਡ ਆਪਣਾ ਚੱਕ ਰੁਲਦੂ ਸਿੰਘ ਵਾਲਾ।
ਚੱਕ ਰੋਡ। ਹਾਂ।
ਵੀਰੋ ਪਿੰਡ ਹੀ ਟਰੈਕਟਰ ਮਿਲਣਗੇ ਇਹਦੇ। ਤੇ ਵੀਰ ਕੋਲੋਂ ਟਰੈਕਟਰ ਜ਼ਰੂਰ ਲੈ ਕੇ ਜਾਓ ਤੁਸੀਂ, ਸਹੀ ਮੁੱਲ ਤੇ ਦੇ ਦੂੰਗਾ, ਕੋਈ ਗੱਲ ਨਹੀਂ, ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਵੀਡੀਓ 'ਚ ਕੋਈ ਵੱਧ ਘੱਟ ਬੋਲਿਆ ਜਾਂਦਾ, ਇਹ ਗਰੀਬ ਬੰਦੇ ਦਾ ਵੀ ਕੰਮ ਚਲਾਓ, ਇਹ ਤੋਂ ਵੀ ਟਰੈਕਟਰ ਲੈ ਕੇ ਜਾਓ। ਟਰੈਕਟਰ ਦੇ ਕੋਲ ਵਧੀਆ ਹੁੰਦੇ ਨੇ ਛੋਟੇ ਟਰੈਕਟਰ, ਬਾਈ ਦੋ ਟਰੈਕਟਰ ਹੀ ਲੈਂਦਾ ਹੈਗਾ ਤੇ ਇਹਦਾ ਵੀ ਰੁਜ਼ਗਾਰ ਚੱਲਦਾ ਕਰੋ ਤੁਸੀਂ। ਤੇ ਇਹ ਬਾਈ ਦੇ ਨਾਲ ਜਿਹਦੇ ਨਾਲ ਨਾਲ ਆਉਂਦਾ ਉਸਦਾ ਟਰੈਕਟਰ ਨਾ, ਸਵਰਾਜ ਐਕਸ ਟੀ ਸੱਤ ਸੌ ਚੁਤਾਲੀ, ਇਹ ਟਰੈਕਟਰ ਜਮਾਂ ਹੀ ਨਵਾਂ ਹੈਗਾ,
ਹਾਂ, ਇੱਕੀ ਮਾਡਲ ਆ।
ਦੋ ਹਜ਼ਾਰ ਇੱਕੀ ਮਾਡਲ ਹੈ। ਟਰੈਕਟਰ ਦੇ ਟਾਇਰ ਨੱਬੇ ਪਚਾਨਵੇਂ ਪੈਸੇ ਪਏ, ਅਪੋਲੋ ਗੋਲਡ ਦੇ ਚੌਦਾਂ ਨੌ ਅਠਾਈ ਦੇ। ਟਰੈਕਟਰ ਥੋੜ੍ਹਾ ਹੀ ਚੱਲਿਆ ਲੱਗਦਾ ਇਹ, ਦੋ ਹਜ਼ਾਰ ਇੱਕੀ ਮਾਡਲ ਐਕਸ ਟੀ।
ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ ਤੁਸੀਂ। Four star, reverse P T O, double pump, power steering। ਬਾਈ, ਸ਼ੀਸ਼ੇ ਵਾਂਗੂ ਚਮਕੀ ਜਾਂਦਾ ਟਰੈਕਟਰ, ਐਂ ਲੱਗਦਾ ਏਜੰਸੀ 'ਚ ਖੜਾ। ਏਜੰਸੀ ਵਾਲੇ ਟਰੈਕਟਰ ਨਾਲ ਦਾ ਹੀ ਹੈ। ਜਮਾਂ ਨਵਾਂ ਟਰੈਕਟਰ, ਨਿਕਲ ਨਟਾਂ ਤੇ ਉੱਪਰ ਪਿਆ ਸੀ ਤੱਕ ਮਰਗਾੜ ਜਮਾਂ ਨਵੇਂ ਹੀ ਪਏ ਆ, ਸ਼ੀਸ਼ੇ ਵਰਗੇ। ਤੇ A to Z ਸਮਾਨ ਨਾਲ ਹੈ, ਡਰਾਵਰ, ਟਾਪ ਲਿੰਕ, ਕਿੱਲੀਆਂ, ਟਾਪ ਲਿੰਕ ਦੀਆਂ, ਹੁੱਕ ਵਾਲੀ ਕਿੱਲੀ, ਸਾਰਾ ਸਮਾਨ A to Z ਨਾਲ ਹੈ। ਤੇ ਕੀਮਤ ਹੈ ਇਹਦਾ ਬਈ?
ਛੇ ਲੱਖ ਹੈਗਾ ਜੀ।
ਛੇ ਲੱਖ ਰੁਪਇਆ। ਇਹ ਕਿੰਨੇ ਪੈਸਿਆਂ ਦਾ ਦੇ ਦੂ?
ਪੰਜ ਅੱਸੀ ਦਾ।
ਪੰਜ ਲੱਖ ਅੱਸੀ ਹਜ਼ਾਰ ਰੁਪਏ ਦਾ ਮਿਲੂ ਬਾਈ। ਤੇ ਇਧਰ ਆ ਕੇ ਮੋਬਾਈਲ ਨੰਬਰ ਦੇ ਆਪਣਾ।
ਹੈਂ?
ਮੋਬਾਈਲ ਨੰਬਰ ਦੇ ਆਪਣਾ, ਕੀ ਹੈ?
ਪਚੱਤਰ ਜ਼ੀਰੋ ਤਿਰਾਸੀ।
ਪਚੱਤਰ ਜ਼ੀਰੋ ਤਿਰਾਸੀ।
ਤਿਰਾਸੀ।
ਪਚੱਤਰ ਜ਼ੀਰੋ ਤਿਰਾਸੀ।
ਵੀਹ ਪੰਜ ਸੌ ਇਕੱਤੀ।
ਵੀਹ ਪੰਜ ਸੌ ਵੀਹ ਪੰਜ ਸੌ ਇਕੱਤੀ, ਪਚੱਤਰ ਜ਼ੀਰੋ ਤਿਰਾਸੀ ਵੀਹ ਪੰਜ ਸੌ ਇਕੱਤੀ, ਇਹ ਮੋਬਾਈਲ ਨੰਬਰ ਹੈ ਬਾਈ ਦਾ।
ਇਕੱਤੀ। ਵੀਹ ਪੰਜ ਸੌ
ਕਿਸੇ ਵੀਰ ਨੇ ਟਰੈਕਟਰ ਕੋਈ ਛੋਟਾ ਲੈਣਾ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਲਓ। ਵੱਡੇ ਟਰੈਕਟਰਾਂ ਬਾਰੇ ਵੀ ਬਾਕੀ ਬਾਈ ਦੇ ਨਾਲ ਜਿਹੜਾ ਕੰਮ ਕਰਦਾ, ਉਹਦੇ ਤੋਂ ਦਵਾ ਦੂਗਾ। ਬਾਈ ਨਾਲ ਗੱਲਬਾਤ ਕਰ ਲਓ ਤੁਸੀਂ ਇਹ ਨੰਬਰ ਤੇ। ਤੇ ਜ਼ਿਲ੍ਹਾ ਬਾਈ ਦਾ ਬਠਿੰਡਾ, ਡੱਬਵਾਲੀ ਤੋਂ ਨੇੜੇ ਚੱਕ ਰੋਜੂ ਸਿੰਘ ਵਾਲਾ ਪਿੰਡ ਹੈ। ਵੀਰੋ, ਇਹਦਾ ਟਰੈਕਟਰ ਜ਼ਰੂਰ ਇੱਕ ਅੱਧਾ ਵਿਕਣਾ ਚਾਹੀਦਾ ਹਫ਼ਤੇ 'ਚ। ਤੇ ਦੇਖਿਓ ਤੁਸੀਂ, ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਜੇ ਆਪਣੇ ਨਾਂ ਲੈਣਾ ਹੋਇਆ ਤਾਂ ਕੋਈ ਹੋਰ ਭਰਾ ਲੈ ਸਕੇ ਵੀਰ ਤੋਂ ਟਰੈਕਟਰ। ਇਹਦਾ ਕੰਮ ਜ਼ਰੂਰ ਚਲਾਓ, ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚੱਲੋ ਇਹਦੇ ਵਾਸਤੇ, ਗਰੀਬ ਬੰਦੇ ਵਾਸਤੇ। ਅੱਗੇ ਹੋਰ ਵੀਡੀਓ ਲੈ ਕੇ ਆਵਾਂਗੇ, ਤਦ ਤੱਕ ਲਈ ਧੰਨਵਾਦ ਦੋਸਤੋ। ਆਪਣੇ ਚੈਨਲ ਨੂੰ ਕਰ ਲਓ ਫੋਲੋ।